ਅੱਜ ਅਸੀਂ ਇਹ ਦਰਿਆ ਤੇ ਆਏ ਹਾਂ, ਕਿਉਂਕਿ ਬਿਆਸ ਦਰਿਆ ਤੇ ਆ, ਜਦੋਂ ਇੱਥੋਂ ਧੂਸੀ ਟੁੱਟਦੀ ਆ, ਦੋ ਵਾਰ ਟੁੱਟੀ ਆ, ਇੱਕ ਵਾਰੀ 88 ਦੇ ਵਿੱਚ ਟੁੱਟੀ ਸੀ, ਉਦੋਂ ਵੀ ਸਾਡੇ ਇਸ ਇਲਾਕੇ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ। ਤਾਂ ਹੁਣ ਇੱਕ ਦੋ ਸਾਲ ਪਹਿਲਾਂ ਵੀ ਇੱਥੋਂ ਧੂਸੀ ਟੁੱਟੀ ਸੀ, ਉਦੋਂ ਵੀ ਇਲਾਕੇ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਤੇ ਅਸੀਂ ਸਾਰੇ ਇਲਾਕੇ ਨੇ ਰਲ ਕੇ ਤੇ ਉਹ ਧੂਸੀ ਨੂੰ ਆਪ ਜਿਹੜਾ ਪੂਰਿਆ ਸੀਗਾ ਤੇ ਸਾਰੇ ਇਲਾਕੇ ਨੇ, ਸਾਰੇ ਪਿੰਡਾਂ ਵਾਲਿਆਂ ਨੇ ਸਹਿਯੋਗ ਦਿੱਤਾ ਸੀ। ਤੇ ਮੈਂ ਪ੍ਰਸ਼ਾਸਨ ਨੂੰ ਹੁਣ ਡੀਸੀ ਸਾਹਿਬ ਨਾਲ ਗੱਲ ਵੀ ਕੀਤੀ ਹੈ, ਐਕਸੀਅਨ ਸਾਹਿਬ ਨਾਲ ਵੀ ਗੱਲ ਕੀਤੀ ਹੈ। ਡੀਸੀ ਸਾਹਿਬ ਨੇ ਮੈਨੂੰ ਭਰੋਸਾ ਦਵਾਇਆ ਕਿ ਮੈਂ ਹੁਣੇ ਹੀ ਐਕਸੀਅਨ PWD, ਕਿਉਂਕਿ ਐਕਸੀਅਨ PWD ਨੂੰ ਇਹ ਧੂਸੀ ਲੱਗਦੀ ਆ, ਤੇ ਉਹ ਹੁਣੇ ਆਣ ਕੇ ਤੇ ਮੌਕਾ ਦੇਖ ਕੇ ਤੇ ਜੋ ਮਿੱਟੀ ਆ ਤੇ ਜੋ ਬੋਰੂ ਆ, ਉਹਨਾਂ ਨੇ ਕਿਹਾ ਵੀ ਮੈਂ ਲਾ ਕੇ ਤੇ ਇਹਨੂੰ ਜਿਹੜਾ ਪੜਾਅ ਆ, ਇਹਨੂੰ ਭਰ ਦਿੱਤਾ ਜਾਏਗਾ। ਤੇ ਉਹ ਪ੍ਰਸ਼ਾਸਨ ਆਵੇਗਾ ਤੇ ਉਹਨਾਂ ਦੀ ਵੇਟ ਵੀ ਕਰਾਂਗੇ ਅਸੀਂ, ਕਿਉਂਕਿ ਪਹਿਲਾਂ ਪ੍ਰਸ਼ਾਸਨ ਨੂੰ ਕਹਿਣਾ ਸਾਡਾ ਫਰਜ਼ ਆ। ਜੇ ਪ੍ਰਸ਼ਾਸਨ ਇਹ ਕੰਮ ਕਰੇ ਤੇ ਅਸੀਂ ਫਿਰ ਲੋਕ ਉਹਨਾਂ ਦੀ ਸ਼ਲਾਘਾ ਵੀ ਕਰਾਂਗੇ।
3 ਸਾਲ ਹੋ ਗਏ ਇਸ ਸਪਰ ਨੂੰ ਟੁੱਟੇ ਹੋਏ। ਇਹ ਨੈਗਲੀਜੈਂਸੀ ਜਿਹੜੀ ਆ ਸਰਕਾਰ ਦੀ ਜਾਂ ਵਿਭਾਗ ਦੀ, ਇਹਨੂੰ ਕਿੱਦਾਂ ਦੇਖਦੇ ਹੋ?
ਦੇਖੋ, ਮੈਂ ਕੋਈ ਨੈਗੇਟਿਵ ਨਹੀਂ ਗੱਲ ਕਰਨੀ ਚਾਹੁੰਦਾ, ਕਿਉਂਕਿ ਕਈ ਚੀਜ਼ਾਂ ਅਣਦੇਖੀਆਂ ਵੀ ਹੋ ਜਾਂਦੀਆਂ ਨੇ। ਸਰਕਾਰ ਨੇ ਹੁਣ ਮਿੱਟੀ ਪਾਈ ਵੀ ਆ ਉੱਥੇ, ਕੋਈ ਇਹੋ ਜਿਹੀ ਮੈਂ
ਨਹੀਂ, ਪਰ ਇਹ ਸਪਰ ਟੁੱਟਾ 2023 ਦਾ ਟੁੱਟਿਆ ਸਪਰ ਇਹ।